ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property. ਤਾਂ ਇੱਕ ਪ੍ਰਾਪਰਟੀ ਜੋ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ, ਬਹੁਤ ਹੀ ਲਗਜ਼ਰੀਅਸ ਸੈਗਮੈਂਟ ਦੇ ਵਿੱਚ ਇਹ ਹਾਊਸ, ਇਹ ਵਿਲਾ 200 ਗਜ ਦਾ, ਸੈਕਟਰ 125 ਸਨੀ ਇਨਕਲੇਵ ਦੀ ਲੋਕੇਸ਼ਨ, ਬਿਲਕੁਲ ਗੋਪਾਲ KFC ਦੇ ਨਜ਼ਦੀਕ, ਵਾਕਿੰਗ ਡਿਸਟੈਂਸ ਤੇ ਇਹ ਘਰ ਹੈ। ਸਾਹਮਣੇ ਇੰਟਰਲੌਕ ਟਾਈਲ ਵਾਲਾ ਰੋਡ, ਆਸ-ਪਾਸ ਸਾਰੇ ਹੀ ਘਰ ਬਣੇ ਹੋਏ ਹੈ, ਰਿਹਾਇਸ਼ ਹੋਈ ਹੋਈ ਹੈ। ਏਰੀਆ ਸਾਰਾ ਵਧੀਆ ਡਿਵੈਲਪ ਏਰੀਆ ਦੇ ਵਿੱਚ ਇਹ ਘਰ ਹੈ। ਇਸ ਦੇ ਵਿੱਚ ਸਲਾਈਡਿੰਗ ਇਹ ਇਸ ਦਾ ਮੇਨ ਜੋ ਡੋਰ। ਔਰ ਗੱਡੀਆਂ ਦੀ ਪਾਰਕਿੰਗ ਦੀ ਗੱਲ ਕਰੀਏ ਤਾਂ ਤੁਸੀਂ ਗੱਡੀ ਅੰਦਰ ਵੀ ਦੋ ਗੱਡੀਆਂ ਪਾਰਕ ਕਰ ਸਕਦੇ ਆ, ਦੋ ਗੱਡੀਆਂ ਬਾਹਰ ਪਾਰਕ ਕਰ ਸਕਦੇ ਆ। ਬਹੁਤ ਹੀ ਵਧੀਆ ਲੋਕੇਸ਼ਨ ਤੇ ਸ਼ਾਨਦਾਰ ਲੁੱਕ ਦੇ ਨਾਲ ਇਹ ਐਂਟਰੈਂਸ ਇਸ ਦਾ ਡੋਰ ਔਰ ਮੇਨ ਜੋ ਇਸ ਦਾ ਐਂਟਰੈਂਸ ਡੋਰ ਇਹ ਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਇਹ ਰਾਈਟ ਸਾਈਡ ਤੇ ਜੋ ਕਿਚਨ, ਇਸ ਦੀ ਮਾਡੂਲਰ ਕਿਚਨ ਹੈ। ਇਸ ਦੇ ਵਿੱਚ chimney, hob, microwave, double sink ਸਾਰਾ ਕੰਪਲੀਟ ਇਸ ਦੇ ਵਿੱਚ ਐਜ਼ it is ਇਹ ਮਿਲਣ ਵਾਲਾ ਹੈ। ਤੇ ਇਸ ਦੇ ਨਾਲ ਹੀ ਜੋ ਡਰਾਇੰਗ ਰੂਮ ਦੇ ਨਾਲ ਜੋ ਇਸ ਦੇ ਵਿੱਚ ਗੈਸਟ ਰੂਮ ਇਸ ਨੂੰ ਅਸੀਂ ਕਹਿ ਸਕਦੇ ਹਾਂ, ਤੇ ਇਹ ਵੀ ਇਸ ਦੇ ਵਿੱਚ ਤਿਆਰ ਕੀਤਾ ਗਿਆ। ਇਸ ਦੇ ਵਿੱਚ ਟਾਈਲ ਫਲੋਰਿੰਗ, ਵਾਲਪੇਪਰ ਔਰ ਜੋ ਅੰਡਰਗਰਾਉਂਡ ਵਾਇਰਿੰਗ, ਸਾਰਾ ਹੀ ਕੰਮ ਇਸ ਦੇ ਵਿੱਚ ਬਰੀਕੀ ਨਾਲ, ਖੂਬਸੂਰਤੀ ਨਾਲ ਕੀਤਾ। ਕਿਚਨ ਤੋਂ ਬਾਅਦ ਇਹ ਸਾਡਾ ਜੋ ਨਾਲ ਵਾਲਾ ਹੀ ਕਿਚਨ ਦਾ ਏਰੀਆ, ਇਸ ਦੇ ਵਿੱਚ ਕਰੋਕਰੀ ਵਗੈਰਾ ਵਾਸਤੇ ਜਾਂ LED ਲਗਾਉਣ ਵਾਸਤੇ ਸਪੇਸ, ਫਾਲ ਸੀਲਿੰਗ ਦਾ ਬਹੁਤ ਵਧੀਆ ਡਿਜ਼ਾਈਨ, ਡਾਈਨਿੰਗ ਏਰੀਆ, ਸਟੇਅਰਸ ਇਸ ਦੀਆਂ ਅੰਦਰ ਤੋਂ ਜੋ ਵੁਡਨ ਸਟਾਈਲ ਦੇ ਨਾਲ, ਬਾਹਰ ਤੋਂ ਇਸ ਦੇ ਵਿੱਚ ਲੱਕੜ ਦੇ ਕੇ ਇਸ ਨੂੰ ਵੁਡਨ ਦੇ ਬੇਸ 'ਤੇ ਤਿਆਰ ਕੀਤਾ ਗਿਆ। ਤੇ ਫਸਟ ਇਹ ਸਾਡਾ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਵਿਟਰੀਫਾਈਡ ਟਾਈਲ ਔਰ ਕਬੋਰਡਸ ਇਸ ਦੇ ਵਿੱਚ ਬਹੁਤ ਹੀ ਵਧੀਆ ਜੋ ਵੁਡਨ ਯੂਜ਼ ਕੀਤੀ ਗਈ ਹੈ, ਲੱਕੜ ਯੂਜ਼ ਕੀਤੀ ਗਈ ਹੈ। ਤੇ ਇਸ ਦਾ ਵਾਲ ਟੂ ਵਾਲ ਇਹ ਕਬੋਰਡਸ ਦਿੱਤੇ ਗਏ ਆ। ਸਾਹਮਣੇ LED panel ਦਾ ਸੁੰਦਰ ਡਿਜ਼ਾਈਨ, ਅਟੈਚ ਇਸ ਦਾ ਵਾਸ਼ਰੂਮ, ਵਾਸ਼ਰੂਮ ਦੇ ਵਿੱਚ ਵੀ ਟਾਈਲ ਵਰਕ, ਸੈਨਟਰੀ ਵਰਕ ਸਾਰਾ ਬ੍ਰਾਂਡਡ ਵਰਕ ਕੀਤਾ ਗਿਆ। ਇਸ ਦੇ ਨਾਲ UPVC window ਇਹ ਦਿੱਤੀ ਗਈ ਹੈ ਤੇ ਇਸ ਦੇ ਪਿੱਛੇ ਬਾਲਕੋਨੀ ਜੋ ਬੈਕ ਸਾਈਡ ਵਾਲਾ ਏਰੀਆ, ਉੱਪਰ ਇਸ ਨੂੰ ਜਾਲ ਲਗਾ ਕੇ ਸਾਰਾ ਕਵਰ ਕਰ ਦਿੱਤਾ ਗਿਆ। ਤੇ ਇਹ ਆ ਜਾਂਦਾ ਜੀ ਸੈਕਿੰਡ ਬੈੱਡਰੂਮ। ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜੋ ਕਬੋਰਡਸ ਦਿੱਤੇ ਗਏ ਆ ਔਰ LED panel ਸਾਹਮਣੇ ਵਾਲੇ ਪਾਸੇ, ਇੱਧਰ ਸਲਾਈਡਿੰਗ ਜੋ ਬੈਕ ਸਾਈਡ ਵਾਸਤੇ UPVC window ਔਰ ਅਟੈਚ ਇਸ ਦਾ ਵੀ ਵਾਸ਼ਰੂਮ, ਇਸ ਦੇ ਵਿੱਚ ਵੀ ਸਾਰਾ ਤਿਆਰ ਕੰਪਲੀਟ ਇਹ ਵਾਸ਼ਰੂਮ ਐਜ਼ it is ਮਿਲਣ ਵਾਲਾ। ਤਾਂ ਫਸਟ ਫਲੋਰ ਤੇ ਅਸੀਂ ਕੋਠੀ ਤੇ ਪਹੁੰਚ ਗਏ, ਜਿਸ ਦੇ ਵਿੱਚ ਅਸੀਂ ਸਟੇਅਰਸ ਦੇਖੀਆਂ ਪਹਿਲਾਂ ਵੀ। ਅੰਦਰ ਤੋਂ ਸਟੇਅਰਸ ਹੈ, ਝੂਮਰ, ਉੱਪਰ ਜੋ ਫਾਲ ਸੀਲਿੰਗ ਦਾ ਡਿਜ਼ਾਈਨ ਔਰ ਸਾਹਮਣੇ ਇਹ ਐਂਟਰੈਂਸ ਤੇ ਵਾਲ ਤੇ ਇਹ welcome ਵਾਲ ਔਰ ਪੂਜਾ ਰੂਮ ਵੀ ਇਸ ਦੇ ਵਿੱਚ ਅਲੱਗ ਤੋਂ ਸੈਪਰੇਟ ਜਗ੍ਹਾ ਇਸ ਦੇ ਵਿੱਚ ਪੂਜਾ ਰੂਮ ਵਾਸਤੇ ਦੇ ਦਿੱਤੀ ਗਈ ਹੈ। ਫਰੰਟ ਬਾਲਕੋਨੀ ਤੇ ਵੀ ਇੱਕ ਨਜ਼ਰ ਮਾਰਦੇ ਹਾਂ। ਇਸ ਦੀ ਇਹ ਫਰੰਟ ਬਾਲਕੋਨੀ ਵੀ ਬਹੁਤ ਹੀ ਸਪੇਸੀਅਸ ਹੈ। ਇੱਧਰ ਤੋਂ ਵੀ ਬਾਲਕੋਨੀ ਨੂੰ ਰਸਤਾ ਹੈ, ਕਿਉਂਕਿ ਇਸ ਦੇ ਨਾਲ ਵੀ UPVC window ਔਰ ਦੂਸਰੀ ਮੈਸ਼ ਡੋਰ ਦਿੱਤਾ ਗਿਆ ਹੈ। ਤਾਂ ਇਹ ਇਸ ਦਾ ਫਸਟ ਫਲੋਰ ਦਾ ਫਸਟ ਬੈੱਡਰੂਮ ਹੈ। ਇਸ ਦੇ ਵਿੱਚ ਵੀ ਫਲੋਰ ਟਾਈਲ ਔਰ UPVC window, LED panel, false ceiling, attach washroom। Washroom ਦੇ ਵਿੱਚ ਹੀ ਇਸ ਦੇ ਡਰੈਸਿੰਗ ਏਰੀਆ ਜੋ ਵਾਰਡਰੋਬ ਵਾਲਾ ਏਰੀਆ ਇਸ ਦੇ ਵਿੱਚ ਵਾਸ਼ਰੂਮ ਦੇ ਵਿੱਚ ਹੀ ਦੇ ਦਿੱਤਾ ਗਿਆ ਤੇ ਇਸ ਦੇ ਵਿੱਚ ਵੀ ਇਹ ਬਹੁਤ ਹੀ ਸਪੇਸੀਅਸ ਵਾਸ਼ਰੂਮ ਮਿਲਣ ਵਾਲਾ ਹੈ। ਤੇ ਲੈਫਟ ਸਾਈਡ ਤੇ ਇਹ ਸਾਡੀ ਕਿਚਨ ਆ ਜਾਂਦੀ ਹੈ। ਇਸ ਦੇ ਵਿੱਚ ਵੀ ਕਬੋਰਡਸ ਉੱਪਰ ਨੀਚੇ ਤਿਆਰ ਹੈ। ਸਟੇਅਰਸ ਟੌਪ ਤੱਕ ਜਾ ਰਹੀਆਂ ਹੈ। ਟੌਪ ਫਲੋਰ ਤੇ ਵੀ ਇੱਕ ਬੈੱਡਰੂਮ ਦਿੱਤਾ ਗਿਆ ਹੈ, ਜੋ ਕਿ ਸਰਵੈਂਟ ਰੂਮ ਜਾਂ ਤੁਸੀਂ ਆਪਣੇ ਗੈਸਟ ਰੂਮ ਵੀ ਉਸ ਨੂੰ ਬਣਾ ਸਕਦੇ ਆ। ਤੇ ਇਹ ਜੋ ਫਸਟ ਫਲੋਰ ਦਾ ਸੈਕਿੰਡ ਬੈੱਡਰੂਮ ਹੈ, ਇਸ ਦੇ ਵਿੱਚ ਵੀ ਸੇਮ ਹੀ ਜੋ ਪਹਿਲਾਂ ਅਸੀਂ ਰੂਮ ਦੇਖਿਆ, ਵਾਲਪੇਪਰ ਦਾ ਡਿਜ਼ਾਈਨ, ਫਾਲ ਸੀਲਿੰਗ ਔਰ ਵਾਸ਼ਰੂਮ ਦਾ ਸਾਈਜ਼ ਬਹੁਤ ਹੀ ਵੱਡਾ, ਬਹੁਤ ਹੀ ਖੁੱਲ੍ਹਾ ਵਾਸ਼ਰੂਮ ਦਾ ਦਿੱਤਾ ਗਿਆ ਹੈ। ਇਸ ਦੇ ਵਿੱਚ ਵੀ ਡਰੈਸਿੰਗ, ਅੰਦਰ ਹੀ ਸਾਰਾ ਕਬੋਰਡਸ ਵਗੈਰਾ ਕੰਪਲੀਟ ਸਾਰਾ ਇਸ ਦੇ ਵਿੱਚ ਐਜ਼ it is ਇਹ ਮਿਲਣ ਵਾਲਾ ਹੈ। ਤਾਂ ਸੈਕਿੰਡ ਫਲੋਰ ਤੇ ਜਿੱਦਾਂ ਤੁਹਾਨੂੰ ਦੱਸਿਆ, 1 BHK 1 room set ਇਸ ਦੇ ਵਿੱਚ ਬਣਿਆ ਹੈ। ਤਾਂ ਪਹਿਲਾਂ ਅਸੀਂ ਇਸ ਦੇ ਜੋ ਬਾਹਰ ਵਾਲਾ ਓਪਨ ਏਰੀਆ ਦੇਖਦੇ ਹਾਂ, ਤੇ ਇਸ ਦੇ ਵਿੱਚ ਵੀ ਟਾਈਲ ਵਰਕ ਲਗਾ ਕੇ ਇਸ ਨੂੰ ਸ਼ੈੱਡ ਅੱਗੇ ਜੋ ਬਣਾ ਕੇ ਲੱਕੜ ਦਾ ਜੋ ਉਸ ਦੇ ਵਿੱਚ ਵੁਡਨ ਸਟਾਈਲ ਦਿੱਤਾ ਗਿਆ ਹੈ। ਤੇ ਇਹ ਇਸ ਦੇ ਵਿੱਚ ਓਪਨ ਏਰੀਆ, ਇਸ ਦੇ ਵਿੱਚ ਵੀ ਕੱਲ੍ਹ ਨੂੰ ਤੁਸੀਂ ਉੱਪਰ ਵੀ ਪੋਰਸ਼ਨ ਤਿਆਰ ਕਰਨਾ ਤਾਂ ਇਸ ਏਰੀਏ ਦੇ ਵਿੱਚ ਇਸ ਨੂੰ ਤਿਆਰ ਕਰ ਸਕਦੇ ਹਾਂ, ਕਿਉਂਕਿ ਪ੍ਰੋਵੀਜ਼ਨ ਇਸ ਦੇ ਵਿੱਚ ਪਾਈਪਸ ਵਗੈਰਾ, ਅੰਡਰਗਰਾਉਂਡ ਵਾਇਰਿੰਗ ਦੀ ਸਾਰੀ ਪ੍ਰੋਵੀਜ਼ਨ ਇਸ ਦੇ ਵਿੱਚ ਦਿੱਤੀ ਗਈ ਹੈ। ਤਾਂ ਇਸ ਦਾ ਜੋ ਰੂਮ ਹੈ, ਉਸ ਤੇ ਵੀ ਨਜ਼ਰ ਮਾਰਦੇ ਹਾਂ। ਤੇ ਇਹ ਵਨ ਰੂਮ ਸੈੱਟ ਜੋ ਸੈਕਿੰਡ ਫਲੋਰ ਤੇ ਹੈ, ਤੇ ਇਸ ਦਾ ਇਹ ਜੋ ਵਾਸ਼ਰੂਮ ਹੈ, ਇਸ ਦੇ ਵਿੱਚ ਵੀ ਇਹ ਕੰਪਲੀਟ ਸਾਰਾ ਔਰ ਬੈੱਡਰੂਮ ਦੇ ਵਿੱਚ ਵੀ ਟਾਈਲ ਟ੍ਰੇਸਿੰਗ, ਫਾਲ ਸੀਲਿੰਗ। ਇਸ ਨੂੰ ਤੁਸੀਂ ਸਰਵੈਂਟ ਰੂਮ ਜਾਂ ਗੈਸਟ ਰੂਮ ਜਾਂ ਇਸ ਨੂੰ ਤੁਸੀਂ ਕਿਸੇ ਤਰ੍ਹਾਂ ਯੂਜ਼ ਕਰ ਸਕਦੇ ਆ। ਤਾਂ ਇਹ ਸੈਕਿੰਡ ਫਲੋਰ ਦਾ ਜੋ ਵਨ ਰੂਮ ਸੈੱਟ ਹੈ। ਤਾਂ ਇਹ 200 ਗਜ ਦਾ ਘਰ ਜੋ ਤੁਹਾਨੂੰ ਦਿਖਾਇਆ, ਡੁਪਲੈਕਸ ਹਾਊਸ 5 BHK, ਦੋ ਗਰਾਊਂਡ ਫਲੋਰ ਤੇ, ਦੋ ਫਸਟ ਫਲੋਰ ਤੇ ਔਰ ਵਨ ਜੋ ਇਸ ਦੇ ਸੈਕਿੰਡ ਫਲੋਰ ਤੇ ਹੈ। ਇਹ ਲੋਕੇਸ਼ਨ ਸੈਕਟਰ 125 ਸਨੀ ਇਨਕਲੇਵ, ਨਿਊ ਸਨੀ ਇਨਕਲੇਵ ਦੀ ਲੋਕੇਸ਼ਨ ਹੈ। ਗੋਪਾਲ KFC ਤੋਂ ਵਾਕਿੰਗ ਡਿਸਟੈਂਸ ਔਰ ਸਾਹਮਣੇ ਵੀ ਰੋਡ ਜੋ ਇੰਟਰਲੌਕ ਟਾਈਲ ਵਾਲਾ ਬਣਿਆ ਹੋਇਆ ਹੈ, ਆਸ-ਪਾਸ ਵੀ ਸਾਰੇ ਘਰ ਬਣੇ ਹੋਏ ਹੈ, ਰਿਹਾਇਸ਼ੀ ਏਰੀਆ ਹੈ। ਡਿਵੈਲਪ ਏਰੀਆ ਦੇ ਵਿੱਚ ਇਹ ਲਗਜ਼ਰੀਅਸ ਹਾਊਸ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ। ਤਾਂ ਰੇਟ ਦੀ ਗੱਲ ਕਰੀਏ ਤਾਂ ਇਸ ਦਾ ਆਸਕਿੰਗ ਪ੍ਰਾਈਸ 2 ਕਰੋੜ 85 ਲੱਖ ਹੈ। ਬਾਕੀ ਤੁਸੀਂ ਕੋਠੀ ਪਸੰਦ ਕਰੋ, ਦੇਖੋ, ਵਿਜ਼ਿਟ ਕਰੋ, ਰੇਟ ਦੀ ਗੱਲਬਾਤ ਬੈਠ ਕੇ ਔਨ the table talk ਕੀਤੀ ਜਾ ਸਕਦੀ ਹੈ। ਤੇ ਇਸ ਦੇ ਨਾਲ ਹੀ ਹੋਰ ਨਵੀਆਂ ਆਪਸ਼ਨਸ ਲੈ ਕੇ ਪੇਸ਼ ਹੁੰਦੇ ਰਵਾਂਗੇ। ਅੱਜ ਲਈ ਇੰਨਾ ਹੀ ਕਾਫੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।